ਸਤਿਨਾਮ ਸ੍ਰੀ ਵਾਹਿਗੁਰੂ ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ। ਸ਼ਾਹਜਹਾਨ ਨੇ ਗੁਰੂ ਹਰਿਰਾਇ ਜੀ ਤੋਂ ਹਰੜ ਤੇ ਲੌਂਗ ਮੰਗਣਾ, ਜੋ ਸਾਰੇ ਮੁਲਕ ਵਿੱਚ ਕਿਤੋਂ ਨਾ ਮਿਲਿਆ, ਉਹ ਗੁਰੂ ਜੀ ਦੇ ਖਜ਼ਾਨੇ ਵਿੱਚੋਂ ਸੁਭਾਵਕ ਹੀ ਮਿਲ ਗਿਆ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਾਤਸ਼ਾਹ ਸ਼ਾਹਜਹਾਨ ਦੇ ਚਾਰ ਪੁੱਤਰ ਸਨ। ਇੱਕ ਦਾਰਾ ਸ਼ਿਕੋਹ, ਦੂਜਾ ਸ਼ੁਜਾ ਮੁਹੰਮਦ, ਤੀਜਾ ਔਰੰਗਜ਼ੇਬ ਅਤੇ ਚੌਥਾ ਮੁਰਾਦ। ਆਪਣੇ ਪੁੱਤਰ ਦਾਰਾ ਸ਼ਿਕੋਹ ਨਾਲ ਬਾਦਸ਼ਾਹ ਬਹੁਤ ਪਿਆਰ ਕਰਦਾ ਸੀ ਅਤੇ ਇਸ ਨੂੰ ਹੀ ਆਪਣਾ ਗੱਦੀ ਦਾ ਵਾਰਸ ਬਣਾਉਣਾ ਚਾਹੁੰਦਾ ਸੀ। ਇਸ ਗੱਲ ਕਰਕੇ ਹੀ ਔਰੰਗਜ਼ੇਬ ਇਸ ਨਾਲ ਈਰਖਾ ਕਰਦਾ ਸੀ ਅਤੇ ਬਹੁਤ ਵੈਰ ਰੱਖਦਾ ਸੀ। ਇਸ ਈਰਖਾ ਦੇ ਕਾਰਨ ਔਰੰਗਜ਼ੇਬ ਨੇ ਦਾਰਾ ਸ਼ਿਕੋਹ ਦੇ ਰਸੋਈਏ ਪਾਸੋਂ ਉਸ ਨੂੰ ਖਾਣੇ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਖਵਾ ਦਿੱਤਾ, ਜਿਸ ਨਾਲ ਦਾਰਾ ਸ਼ਿਕੋਹ ਦਿਨੋਂ ਦਿਨ ਕਮਜ਼ੋਰ ਅਤੇ ਬਿਮਾਰ ਰਹਿੰਦਾ ਸੀ ਅਤੇ ਕਿਸੇ ਵੀ ਦਾਰੂ ਦਵਾ ਨਾਲ ਉਸ ਨੂੰ ਆਰਾਮ ਨਹੀਂ ਸੀ ਆਉਂਦਾ। ਪਾਤਸ਼ਾਹ ਨੇ ਦੇਸ਼ ਦੇ ਸਾਰੇ ਸਿਆਣੇ ਹਕੀਮ ਸੱਦ ਕੇ ਉਹਨਾਂ ਤੋਂ ਸਲਾਹ ਲਈ। ਹਕੀਮਾਂ ਨੇ ਦਾਰਾ ਸ਼ਿਕੋਹ ਦੀ ਚੰਗੀ ਤਰ੍ਹਾਂ ਦੇਖਭਾਲ ਕਰਕੇ ਕਿਹਾ ਕਿ ਜੇਕਰ ਇੱਕ ਲੌਂਗ, ਜਿਸ ਦਾ ਵਜ਼ਨ ਇੱਕ ਮਾਸਾ ਹੋਵੇ, ਅਤੇ ਹਰੜ, ਜਿਸ ਦਾ ਵਜ਼ਨ 14 ਸੇਰ ਸ਼ਾਹੀ ਹੋਵੇ, ਜੇਕਰ ਇਹ ਦੋਵੇਂ ਚੀਜ਼ਾਂ ਮਿਲਾ ਕੇ ਸ਼ਹਿਜ਼ਾਦੇ ਨੂੰ ਦਿੱਤੀਆਂ ਜਾਣ, ਤਾਂ ਇਹਨਾਂ ਦੇ ਖਾਣ ਨਾਲ ਸ਼ੇਰ ਦਾ ਵਾਲ ਬਾਹਰ ਨਿਕਲ ਜਾਵੇਗਾ ਅਤੇ ਸ਼ਹਿਜ਼ਾਦਾ ਰਾਜ਼ੀ ਹੋ ਜਾਵੇਗਾ। ਇਸ ਤੋਂ ਬਿਨਾਂ ਹੋਰ ਕੋਈ ਇਲਾਜ ਸਾਡੀ ਸਮਝ ਵਿੱਚ ਨਹੀਂ ਆਉਂਦਾ। ਹਕੀਮਾਂ ਦੀ ਇਹ ਗੱਲ ਸੁਣ ਕੇ ਸ਼ਾਹਜਹਾਨ ਨੇ ਇਹ ਦੋਵੇਂ ਚੀਜ਼ਾਂ ਲਿਆਉਣ ਵਾਸਤੇ ਸਾਰੇ ਮੁਲਕ ਵਿੱਚ ਆਪਣੇ ਆਦਮੀ ਭੇਜ ਦਿੱਤੇ, ਪਰ ਇਤਨੇ ਵਜ਼ਨ ਦਾ ਲੌਂਗ ਅਤੇ ਹਰੜ ਕਿਤੋਂ ਵੀ ਨਾ ਮਿਲੇ। ਜਦ ਇਹਨਾਂ ਚੀਜ਼ਾਂ ਦੀ ਭਾਲ ਵਾਸਤੇ ਸਾਰੇ ਰੌਲਾ ਪੈ ਗਿਆ, ਤਾਂ ਪਾਤਸ਼ਾਹ ਨੂੰ ਵਜ਼ੀਰ ਖਾਂ ਨੇ ਦੱਸਿਆ ਕਿ ਉਸ ਨੂੰ ਗੁਰੂ ਜੀ ਦੇ ਇੱਕ ਸਿੱਖ ਪਾਸੋਂ ਪਤਾ ਲੱਗਾ ਹੈ ਕਿ ਦੋਵੇਂ ਚੀਜ਼ਾਂ ਗੁਰੂ ਹਰਿਰਾਇ ਜੀ ਪਾਸ ਹਨ। ਜੇਕਰ ਪਾਤਸ਼ਾਹ ਸਲਾਮਤ ਚਾਹੁਣ ਤਾਂ ਗੁਰੂ ਜੀ ਪਾਸੋਂ ਚਿੱਠੀ ਲਿਖ ਕੇ ਮੰਗਵਾ ਸਕਦੇ ਹਨ। ਵਜ਼ੀਰ ਖਾਂ ਦੀ ਇਹ ਗੱਲ ਸੁਣ ਕੇ ਪਾਤਸ਼ਾਹ ਨੇ ਗੁਰੂ ਜੀ ਨੂੰ ਲਿਖਿਆ ਕਿ ਗੁਰੂ ਘਰ ਸਦਾ ਹੀ ਸਾਡੇ ਵੱਡਿਆਂ ਉੱਤੇ ਮਿਹਰਬਾਨ ਰਿਹਾ ਹੈ। ਉਸ ਨੂੰ ਕਿਸੇ ਦਵਾਈ ਨਾਲ ਆਰਾਮ ਨਹੀਂ ਆਇਆ। ਹਕੀਮਾਂ ਨੇ ਦੱਸਿਆ ਹੈ ਕਿ ਜੇਕਰ ਇਸ ਨੂੰ ਇੱਕ ਮਾਸੇ ਦਾ ਇੱਕ ਲੌਂਗ ਅਤੇ 14 ਮਾਸਿਆਂ ਦੀ ਇੱਕ ਹਰੜ ਮਿਲਾ ਕੇ ਖੁਆਈ ਜਾਵੇ ਤਾਂ ਇਹ ਰਾਜੀ ਹੋ ਸਕਦਾ ਹੈ। ਪਰ ਇਹ ਦੋਵੇਂ ਚੀਜ਼ਾਂ ਮੈਨੂੰ ਸਾਰੇ ਦੇਸ਼ ਵਿੱਚੋਂ ਨਹੀਂ ਮਿਲੀਆਂ। ਮੈਨੂੰ ਪਤਾ ਲੱਗਾ ਹੈ ਕਿ ਇਹ ਦੋਵੇਂ ਚੀਜ਼ਾਂ ਆਪ ਜੀ ਪਾਸ ਮੌਜੂਦ ਹਨ। ਆਪ ਕਿਰਪਾ ਕਰਕੇ ਜੇ ਇਹ ਦੋਵੇਂ ਚੀਜ਼ਾਂ ਮੈਨੂੰ ਭੇਜ ਦਿਓ ਤਾਂ ਆਪ ਜੀ ਦਾ ਮੇਰੇ ਉੱਪਰ ਵੱਡਾ ਉਪਕਾਰ ਹੋਵੇਗਾ। ਇਹਨਾਂ ਦੇ ਨਾਲ ਇੱਕ ਗਜ ਮੋਤੀ, ਉਹ ਮੋਤੀ ਜੋ ਹਾਥੀ ਦੇ ਸਿਰ ਵਿੱਚੋਂ ਨਿਕਲਦਾ ਹੈ, ਉਹ ਵੀ ਆਪਣੇ ਪਾਸੋਂ ਭੇਜ ਦੇਣਾ। ਮੈਂ ਉਸ ਨੂੰ ਵੇਖਣਾ ਚਾਹੁੰਦਾ ਹਾਂ। ਜਦ ਪਾਤਸ਼ਾਹ ਦੀ ਇਹ ਚਿੱਠੀ ਲੈ ਕੇ ਪਾਤਸ਼ਾਹ ਦਾ ਉਮਰਾਵ ਗੁਰੂ ਜੀ ਪਾਸ ਕੀਰਤਪੁਰ ਆਇਆ ਤਾਂ ਗੁਰੂ ਜੀ ਨੇ ਆਪਣੇ ਤੋਸ਼ੇਖਾਨੇ ਵਿੱਚੋਂ ਕਢਾ ਕੇ ਇਹ ਤਿੰਨੇ ਚੀਜ਼ਾਂ ਪਾਤਸ਼ਾਹ ਦੇ ਆਦਮੀ ਨੂੰ ਦੇ ਦਿੱਤੀਆਂ। ਜਦ ਇਹ ਚੀਜ਼ਾਂ ਪਾਤਸ਼ਾਹ ਪਾਸ ਗਈਆਂ ਤਾਂ ਉਹ ਇਹਨਾਂ ਨੂੰ ਵੇਖ ਕੇ ਬੜਾ ਹੈਰਾਨ ਹੋਇਆ ਕਿ ਜਿਹੜੀ ਦੁਰਲੱਭ ਚੀਜ਼ ਸਾਰੇ ਦੇਸ਼ ਵਿੱਚੋਂ ਨਹੀਂ ਮਿਲ ਸਕੀ, ਉਹ ਗੁਰੂ ਜੀ ਦੇ ਖਜ਼ਾਨੇ ਵਿੱਚੋਂ ਸੁਭਾਵਕ ਹੀ ਮਿਲ ਗਈ ਹੈ। ਹਕੀਮਾਂ ਨੇ ਲੌਂਗ ਅਤੇ ਹਰੜ ਲੈ ਕੇ ਇਹਨਾਂ ਦਾ ਵਜ਼ਨ ਪੂਰਾ ਠੀਕ ਵੇਖ ਕੇ ਦਾਰਾ ਸ਼ਿਕੋਹ ਦਾ ਇਲਾਜ ਸ਼ੁਰੂ ਕਰ ਦਿੱਤਾ, ਜਿਸ ਨਾਲ ਦਾਰਾ ਸ਼ਿਕੋਹ ਥੋੜ੍ਹੇ ਦਿਨਾਂ ਵਿੱਚ ਹੀ ਰਾਜੀ ਹੋ ਗਿਆ ਅਤੇ ਪਾਤਸ਼ਾਹ ਖੁਸ਼ ਹੋ ਕੇ ਗੁਰੂ ਘਰ ਦੀ ਮਹਿਮਾ ਕਰਨ ਲੱਗਾ। ਚੌਪਈ। ਸਤਿਗੁਰ ਕੇ ਘਰ ਕੋ ਧਨ ਧਨ, ਸ਼ਾਹੋ ਆਦਿ ਸਭ ਕਹੈ ਪ੍ਰਸੰਨ। ਰਾਜ ਜੋਗ ਜੋ ਕਰਤ ਹਮੇਸ਼ਾ, ਸਗਰੇ ਜਗ ਮੈਂ ਵਿਦਤ ਵਿਸ਼ੇਸ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।